ਪਰ ਰਾਜੇਵਾਲ ਸਾਹਿਬ, ਇਸ ਦੇ ਉੱਤੇ ਇਹ ਵੀ ਕਿਹਾ ਜਾਂਦਾ ਕਿ ਸੁਪਰੀਮ ਕੋਰਟ ਦੀ ਕੋਈ ਦਖਲਅੰਦਾਜ਼ੀ ਇਸ ਦੇ ਵਿੱਚ ਹੈਗੀ ਹੈ।
ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ 3 ਜਨਵਰੀ 2023 ਨੂੰ ਇੱਕ ਚਿੱਠੀ ਲਿਖੀ ਸੀ। ਉਹਦੇ ਤੇ ਸੁਪਰੀਮ ਕੋਰਟ ਗੌਰ ਕਰੇ, ਉਹ ਬੜੀ ਅਹਿਮੀਅਤ ਰੱਖਦੀ ਹੈ। ਉਹਨਾਂ ਨੂੰ ਕਿਹਾ ਸੀ ਵੀ ਸੁਪਰੀਮ ਕੋਰਟ ਦੇ ਜੱਜਿਸ ਦੀ ਈਗੋ ਨਹੀਂ ਹੁੰਦੀ। ਜੱਜਿਸ ਨੇ ਕਨਸਟੀਟਿਊਸ਼ਨ ਨੂੰ ਔਰ ਕਾਨੂੰਨ ਨੂੰ ਸਾਹਮਣੇ ਰੱਖ ਕੇ ਇਨਸਾਫ ਦੇਣਾ ਹੁੰਦਾ ਹੈ। ਜੇ ਜੱਜਿਸ ਹੀ SYL SYL ਕਹਿਣ ਲੱਗ ਜਾਣ ਵੀ ਸਾਡੇ ਮੂੰਹ ਚੋਂ ਨਿਕਲ ਗਿਆ, ਇਲਾਹੀ ਹੁਕਮ ਹੈ, ਇਹ ਤਾਂ ਈਗੋ ਪ੍ਰੋਬਲਮ ਹੋ ਗਈ। ਜਦੋਂ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ, ਤੇ ਜੇ ਜਿਹੜੇ ਪਿਛਲੇ ਸਮਝੌਤੇ ਹੋਏ ਸਾਰੇ ਅਨਕਨਸਟੀਟਿਊਸ਼ਨਲ ਹੈ, ਤਾਂ ਫਿਰ ਸੁਪਰੀਮ ਕੋਰਟ ਨੂੰ SYL for what? ਸਵਾਲ ਮੇਰਾ ਇਹ ਹੈ, SYL for what? ਪਾਣੀ ਤਾਂ ਹੈ ਨਹੀਂ ਸਾਡੇ ਕੋਲ ਦੇਣ ਨੂੰ, SYL ਤੇ ਕਿਉਂ ਖਰਚ ਕਰਵਾਇਆ ਜਾ ਰਿਹਾ? ਇਹਦਾ ਮਤਲਬ ਇੱਕ ਸਾਜ਼ਿਸ਼ ਬੁਣੀ ਹੋਈ ਹੈ, ਜਿਹਨੇ ਪੰਜਾਬ ਨੂੰ ਅੱਗੇ 20 ਸਾਲ ਪੂਰਾ ਸੰਤਾਪ ਭੋਗਣ ਲਈ ਮਜਬੂਰ ਕੀਤਾ। ਉਸੇ SYL ਤੋਂ ਸ਼ੁਰੂ ਹੋ ਕੇ ਆਪਰੇਸ਼ਨ ਬਲੂ ਸਟਾਰ ਹੋ ਗਿਆ, ਆਪਰੇਸ਼ਨ ਬਲੈਕ ਥੰਡਰ ਹੋ ਗਿਆ। ਉਸੇ SYL ਨੂੰ ਲੈ ਕੇ ਪੰਜਾਬ ਦੇ ਹਾਲਾਤ ਵਿਗੜੇ ਰਹੇ। ਹੁਣ ਨਾਰਮਲ ਹੋਣ ਲੱਗਿਆ। ਹੁਣ ਉਸੇ SYL ਨੂੰ ਲੈ ਕੇ ਉਹ ਫਿਰ ਸਾਨੂੰ ਛੇੜਨ ਲੱਗੇ ਨੇ।